ਭਾਜੀ, ਤੁਹਾਡੇ ਵੱਲੋਂ ਭਾਜੀ ਵੀਡੀਓ ਬਣਾ ਰਹੇ, ਤੁਸੀਂ ਕੌਣ ਹੋ ਭਾਜੀ, ਵੀਡੀਓ ਬਣਾ ਰਹੇ, ਤੁਸੀਂ ਕੌਣ ਹੋ?
ਭਾਈ ਸਾਹਿਬ? ਤੂੰ ਕੌਣ ਹੈ, ਦੱਸ ਮੈਨੂੰ।
ਕਿਉਂ ਵੀਡੀਓ ਬਣਾ ਰਹੇ ਹੋ ਭਾਜੀ? ਭਾਜੀ, ਉਹਨਾਂ ਦੀ ਭਾਈ ਸਾਹਿਬ, ਅਸੀਂ ਕੌਣ?
ਕਰਦੇ ਹੈਪੀ
ਉਹਨਾਂ ਦੀ ਲੜਕੀ ਡੈਥ ਹੋ ਗਈ ਹੈ, ਇੰਨਾ ਵੱਡਾ ਇੱਥੇ ਤੁਸੀਂ ਵੀਡੀਓ ਬਣਾ ਰਹੇ ਹੋ।
ਇੱਥੇ ਐਕਸੀਡੈਂਟ ਹੋ ਗਿਆ ਮੁਹੰਮਦ, ਵੀਡੀਓ ਬਣਾਉਣ ਡਿਆ।
ਕੌਣ ਹੈ ਭਾਜੀ, ਇਹ ਕੌਣ ਹੈ?
ਯਾਰ, ਇੱਧਰ ਹੋ ਤੂੰ, ਬਾਹਰ ਹੋ, ਬਾਹਰ ਹੋ, ਚੱਲ।
ਵੀਡੀਓ ਬਣਾ ਰਹੇ ਸੀ, ਦੇਖ ਸਕਦੇ ਹੋ ਵੀਡੀਓ ਬਣਾ ਰਿਹਾ ਸੀ, ਵਿਅਕਤੀ ਨੂੰ ਬਾਹਰ ਕੱਢਿਆ ਜਾ ਰਿਹਾ।
ਤੇਰਾ
ਮੌਕੇ ਦਾ ਦੇਖ ਸਕਦੇ ਹੋ ਵੀਡੀਓ।
ਤੂੰ ਸਰਕਾਰੀ ਹੈ?
ਅਰੇ ਫਾੜੇ ਦਾ ਪਿਆ ਭਾਜੀ, ਵੀਡੀਓ ਦਿਖਾਓ ਕਿਹੜੀ ਕਿਹੜੀ।
ਵੀਡੀਓ ਡਿਲੀਟ ਕਰਾ ਯਾਰ।
ਵੀਡੀਓ ਕਾਹਦੀ ਬਣਾਈ ਆ?
ਨਹੀਂ ਨਹੀਂ, ਕਿਹੜੀ ਕਿਹੜੀ ਵੀਡੀਓ ਬਣਾਈ ਭਾਈ? ਦਿਖਾਓ ਵੀਡੀਓ।
ਕੁਛ ਨਹੀਂ ਉੱਤੇ ਵੈਸੇ।
ਕਿਹੜੀ ਬਣਾਈ ਹੈ, ਚੈੱਕ ਕਰੋ ਨਾ।
ਕਿਉਂ ਵੀਡੀਓ ਬਣਾ ਰਹੇ ਹੋ?
ਮੈਂ ਘਰ ਦਾ ਹੀ ਮੈਂਬਰ ਆ।
ਦਿਖਾਓ ਵੀਡੀਓ।
ਘਰ ਦਾ ਮੈਂਬਰ ਘਰ ਦਾ ਵੀਡੀਓ ਬਣਾਏਗਾ?
ਵੀਡੀਓ ਬਣਾ, ਕੱਟ ਨੂੰ।
ਨਹੀਂ, ਕਾਹਦੀ ਵੀਡੀਓ ਭਾਈ ਬਣਾ ਰਹੇ ਜੀ?
ਆ ਲੈ, ਆ ਜਿਹੜੀ ਵੀਡੀਓ।
ਤੂੰ ਕੌਣ? ਮੈਂ ਖਾਮ ਖਾ।
ਯਾਰ, ਵੈਸੇ ਬਣਾਈ ਵੀਡੀਓ ਮੈਂ ਕੋਈ
ਇਹਨਾਂ ਰਾਤ ਨੂੰ ਮਜ਼ੇ ਲੈਣੇ ਸਾਲੇ ਨੇ ਦੇਖੇ। ਪੂਰਾ ਇਹਦਾ ਫੋਨ ਸਾਰਾ ਡਿਲੀਟ ਮਾਰੋ ਭਾਜੀ।
ਨਹੀਂ, ਤੁਸੀਂ ਬਣਾਈ ਕਿਉਂ ਵੀਡੀਓ?
ਇਹਨੂੰ ਸਵੇਰੇ ਦੇਣਾ, ਫੋਨ ਨਹੀਂ ਦੇਣਾ ਤੁਸੀਂ ਭਾਜੀ।
ਵੀਡੀਓ ਬਣਾਈ।
ਫੋਨ ਨਹੀਂ ਦੇਣਾ।
ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਲਾਸ਼ ਨੂੰ ਭਾਜੀ ਇੰਨਾ ਚਿਰ ਹੋ ਗਿਆ, ਹਜੇ ਤੱਕ ਫੋਰੈਂਸਿਕ ਟੀਮ ਨਹੀਂ ਆਈ।
ਯਾਰ, ਘਰ ਮੈਂਬਰ ਆ ਇੱਥੇ ਦਾ ਯਾਰ।
ਕਿੰਨਾ ਦੇ ਮੈਂਬਰ ਤੁਸੀਂ? ਕਿੰਨਾ ਦੇ ਮੈਂਬਰ ਹੋ?
ਭਰਾ, ਮੈਂ ਕੋਈ ਉਦਾਂ ਹੀ ਆ ਗਿਆ ਯਾਰ, ਦੱਸ।
ਬਾਬਾ, ਕਤਲ ਹੋਇਆ।
ਪਤਾ ਮੈਂ ਭਾਜੀ, ਮੈਂ ਗਲਤ
ਹਨਾ? ਆਪਾਂ ਕੱਲ ਹੀ ਵੀਡੀਓ ਬਣਾ ਕੇ ਪਾਣੀ ਕਿੰਨੂੰ ਹੈ?
ਨਹੀਂ, ਕਿਸੇ ਨੂੰ ਮੈਂ ਇਦਾਂ ਦਾ ਕੰਮ ਨਹੀਂ ਕਰਦਾ।
ਕਿਹਨੂੰ ਪਾਣੀ ਮੀਡੀਆ ਵਾਲੇ ਤੇ ਬਣਾ ਰਹੇ ਆਪਾਂ ਮੀਡੀਆ।
ਪੂਰਾ ਅੱਧਾ ਘੰਟੇ ਤੋਂ ਜ਼ਿਆਦਾ ਹੋ ਚੁੱਕਾ ਹੈ।
ਭਾਈ ਸਾਹਿਬ।
ਮੇਰਾ ਸਵਾਲ ਲੈ ਲਓ ਸਰ ਕਿ ਅੱਧੇ ਘੰਟੇ ਤੋਂ ਵੀ ਜ਼ਿਆਦਾ ਹੋ ਚੁੱਕਾ ਹੈ, ਪਰ ਹਜੇ ਤੱਕ ਪ੍ਰਸ਼ਾਸਨ ਦੁਆਰਾ ਮੌਕੇ
ਪ੍ਰਸ਼ਾਸਨ ਸਾਰਾ ਖੜਾ ਹੈ, ਫੋਰੈਂਸਿਕ ਟੀਮ ਵੀ ਆ ਰਹੀ, ਫੋਰੈਂਸਿਕ ਟੀਮ ਜਿਨ੍ਹਾਂ ਨੇ
2 ਵਜੇ ਖੜੇ ਤੁਸੀਂ ਕਹਿੰਦੇ ਨੇ।
ਕੋਈ ਨਹੀਂ ਜਾਊਗਾ, ਕੋਈ ਜਾਂਦਾ ਨਹੀਂ, ਸਾਰੇ ਖੜੇ ਹੋਣ।
ਭਾਈ, ਇਹ ਗੇਟ ਤੋਂ ਤੋੜਦੇ ਹੀ ਇਹ ਨਾ ਬੜਾ ਧੱਕਾ ਲਾਇਆ ਗੇਟ ਖੋਲ੍ਹਣ ਨੂੰ। ਹਾਂਜੀ, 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 ਅਸੀਂ ਜਿਹੜਾ ਖੁੱਲੇ ਧੱਕਾ ਮਾਰ ਕੇ ਆਹ ਜੀ ਲਾਇਆ ਲਾਈਵ ਚੱਲੀ ਹੈ, ਸਾਡੀ ਲਾਈਵ ਚੱਲੀ ਹੈ। ਉਹ ਮਾੜਾ
ਸਾਰਾ ਮਹੱਲਾ
ਟੱਟੀ ਸੱਟੀ ਲੱਗੀ ਹੋਣੀ ਅੰਦਰ ਭਾਈ, ਤਾਂ ਹੀ ਗਈ ਆ ਭਾਈ। ਪੁਲਿਸ ਮੇਰੀ ਗੱਲ ਸੁਣੋ ਸਾਰੀ, ਆਹ ਗੱਲ ਸੁਣੋ ਭਾਈ ਸਾਰੀ।
ਮਾਂ ਦੀ ਧੀ ਨਹੀਂ, ਇਹ ਸਾਰੇ ਪੰਜਾਬ ਦੀ ਧੀ ਹੈ। ਜਿਹਦਾ ਮਰਡਰ ਹੋਇਆ, ਜਿਹਦਾ ਰੇਪ ਹੋਇਆ, ਇਹ ਪੂਰੇ ਪੰਜਾਬ ਦੀ ਧੀ ਹੈ। ਅੱਜ ਇਹ ਸਾਰੇ ਮਿੱਠੂ ਬਸਤੀ ਦੇ ਲੋਕ, ਜਿਹੜੇ ਮੇਰੇ ਸਿਰ ਦਾ ਤਾਜ ਹੈ, ਇਹ ਸਭ ਲੋਕ ਇਨਸਾਫ ਲੈਣ ਲਈ ਇੱਥੇ ਖੜੇ ਆ। ਜਿੰਨੀ ਦੇਰ ਤੱਕ ਇਨਸਾਫ ਨਹੀਂ ਮਿਲੇਗਾ, ਉਨੀ ਦੇਰ ਤੱਕ ਪ੍ਰਸ਼ਾਸਨ ਦੀ ਇੱਟ ਖੜਕਾਵਾਂਗੇ। ਜਿਹੜੇ ਮੁਲਾਜ਼ਮ ਇੱਕ ਘੰਟਾ ਇਹਦੇ ਘਰ ਬੈਠ ਕੇ ਗਏ ਆ, ਚਾਹਾਂ ਪੀ ਕੇ ਗਏ ਆ, ਉਹਨਾਂ ਤੇ ਪਰਚਾ ਦਰਜ ਨਹੀਂ ਹੁੰਦਾ, ਉਹ ਵੀ ਇਹਦੇ ਬਰਾਬਰ ਗੁਨਾਹਗਾਰ ਹੈ ਇਹ।